ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਪ੍ਰਗਟ ਸਿੰਘ ਸਹਾਰਾ ਸੁਸਾਇਟੀ ਬਠਿੰਡਾ ਤੋਂ ਤੁਹਾਡੇ ਰੂਬਰੂ ਹਾਂ ਔਰ ਅੱਜ ਇੱਕ ਬੜੇ ਬਿਹਤਰੀਨ ਮੁੱਦੇ ਦੇ ਉੱਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਹੈ। ਤੁਸੀਂ ਪਿਛਲੇ ਦਿਨੀ ਸੋਸ਼ਲ ਮੀਡੀਆ, ਇੰਟਰਨੈਟ ਤੇ ਬੜੀਆਂ ਖਬਰਾਂ ਦੇਖੀਆਂ ਹੋਣਗੀਆਂ, ਪੈਰਿਸ ਪੈਰਾ ਓਲੰਪਿਕ, ਜਿਸ ਦੇ ਵਿੱਚ ਭਾਰਤ ਨੂੰ ਦਿਵਿਆਂਗ ਬੱਚਿਆਂ ਨੇ, ਜਿਨ੍ਹਾਂ ਨੂੰ ਆਪਾਂ ਵਿਸ਼ੇਸ਼ ਲੋੜਾਂ ਵਾਲੇ ਬੱਚੇ ਆਖਦੇ ਹਾਂ ਔਰ ਜਿਨ੍ਹਾਂ ਦੇ ਵਿੱਚ ਸਰੀਰਕ ਸ਼ਮਤਾ ਦੀ ਆਪਾਂ ਕਮੀ ਦੇਖਦੇ ਹਾਂ ਸਾਰੀ ਉਮਰ ਕਿ ਇਹ ਤਾਂ ਕੁਝ ਨਹੀਂ ਕਰ ਸਕਦੇ, ਉਹ ਉਹਨਾਂ ਬੱਚਿਆਂ ਨੇ ਉਨੱਤੀ ਮੈਡਲ ਭਾਰਤ ਦੀ ਝੋਲੀ ਪਾਏ ਔਰ ਆਪਣੇ ਦੇਸ਼ ਦਾ ਜੋ ਰੈਂਕ ਹੈ ਪੈਰਾ ਓਲੰਪਿਕ ਦੇ ਵਿੱਚ ਉਹ ਅਠਾਰਵਾਂ ਰਿਹਾ। ਔਰ ਇਸੇ ਕੜੀ ਨੂੰ ਕੰਟੀਨਿਊ ਕਰਦੇ ਹੋਏ ਪੰਜਾਬ ਸਰਕਾਰ ਨੇ ਵੀ ਇੱਕ ਮੁਹਿੰਮ ਵਿੱਢੀ ਹੈ, ਖੇਡਾਂ ਪੈਰਾ ਖੇਡਾਂ ਵਤਨ ਪੰਜਾਬ ਦੀਆਂ, ਜਿਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਪਹਿਲੀ ਵਾਰ ਇਹ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਦਿਵਿਆਂਗ, ਹੈਂਡੀਕੈਪ, ਵਿਕਲਾਂਗ, ਵਿਸ਼ੇਸ਼ ਲੋੜਾਂ ਵਾਲੇ ਬੱਚੇ ਜੋ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਭਾਗ ਲੈ ਰਹੇ ਨੇ। ਇਹ ਲੈਟਰ ਹਰ ਜ਼ਿਲ੍ਹੇ ਨੂੰ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਵੱਲੋਂ ਲਿਖਿਆ ਗਿਆ ਹੈ, ਜਿਹਦੇ ਵਿੱਚ ਪੈਰਾ ਖੇਡਾਂ ਦੇ ਵਿੱਚ ਭਾਗ ਲੈਣ ਦੀ ਗੱਲ ਆਖੀ ਗਈ ਹੈ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਹੜੇ ਦਿਵਿਆਂਗ ਬੱਚੇ, ਹੈਂਡੀਕੈਪ, ਵਿਕਲਾਂਗ ਬੱਚੇ ਇਹਦੇ ਵਿੱਚ ਭਾਗ ਲੈ ਸਕਦੇ ਨੇ। ਇੱਕ ਤਾਂ ਬਲਾਈਂਡ, ਜੋ ਦੇਖ ਨਹੀਂ ਸਕਦੇ, ਮੈਂਟਲ ਰਿਟਾਰਡੇਸ਼ਨ, ਜਿਨ੍ਹਾਂ ਨੂੰ ਆਪਾਂ ਮੰਦਬੁੱਧੀ ਕਹਿੰਦੇ ਹਾਂ, ਸੀਪੀ, ਆਰਥੋਪੈਡਿਕਲੀ ਹੈਂਡੀਕੈਪ, ਜਿਨ੍ਹਾਂ ਦੀ ਹਾਈਟ ਘੱਟ ਹੈ ਜਾਂ ਫਿਰ ਜਿਨ੍ਹਾਂ ਦੀ ਲੈਗਸ, ਜਿਹੜੀ ਲੱਤ ਹੈ ਉਹ ਦੂਜੀ ਲੱਤ ਨਾਲੋਂ ਛੋਟੀ ਵੱਡੀ ਹੈ, ਤੇ ਜਿਨ੍ਹਾਂ ਨੂੰ ਪੋਲੀਓ ਹੋਇਆ ਹੈ ਜਾਂ ਸਪਾਈਨਲ ਕਾਰਡ ਇੰਜਰੀ ਹੈ। ਇਹ ਸਾਰਾ ਕਟ- ਸਾਰੇ ਕੈਟਾਗਰੀ ਦੇ ਬੱਚੇ ਨੇ ਜਿਹੜੇ ਉਹ ਇਹਨਾਂ ਖੇਡਾਂ ਦੇ ਵਿੱਚ, ਪੈਰਾ ਖੇਡਾਂ ਵਤਨ ਪੰਜਾਬ ਦੀਆਂ, ਜੋ ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ, ਇਸਤਰੀ ਬਾਲ ਵਿ- ਵਿਕਾਸ ਵਿਭਾਗ ਪੰਜਾਬ ਵੱਲੋਂ ਕਰਾਇਆ ਜਾ ਰਿਹਾ ਹੈ। ਔਰ ਇਹ ਚਿੱਠੀ ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਮਾਜ ਸੇਵੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਖੇਡਾਂ ਅਹ, ਇਹ ਖੇਡਾਂ ਪਹਿਲੀ ਵਾਰ ਕਰਾਈਆਂ ਜਾ ਰਹੀਆਂ ਨੇ ਔਰ ਇਹਨਾਂ ਖੇਡਾਂ ਦੇ ਵਿੱਚ para athletic, para badminton, para power lifting ਨੂੰ ਸ਼ਾਮਿਲ ਕੀਤਾ ਗਿਆ ਹੈ। ਇਹ ਖੇਡਾਂ ਵੀਹ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਤੱਕ ਜ਼ਿਲ੍ਹਾ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ ਖੇਡੀਆਂ ਜਾ ਰਹੀਆਂ ਨੇ ਔਰ ਇਹਨਾਂ ਖੇਡਾਂ ਦੇ ਵਿੱਚ ਪੰਦਰਾਂ ਸਾਲ ਤੋਂ ਵੱਧ ਉਮਰ ਦਾ ਜੋ ਖਿਡਾਰੀ ਹੈ, ਬੱਚਾ ਹੈ, ਉਹ ਭਾਗ ਲੈ ਸਕਦਾ ਹੈ। ਔਰ ਇਹਦੀ ਤਾਰੀਖ ਜੋ ਹੈ ਉਹ ਤੀਹ ਅਕਤੂਬਰ ਤੱਕ, ਸੌਰੀ, ਤੀਹ ਸਤੰਬਰ ਤੱਕ ਇਹਦਾ ਰਜਿਸਟ੍ਰੇਸ਼ਨ ਹੈ ਜਿਹੜਾ ਉਹ ਆਫਲਾਈਨ ਜ਼ਿਲ੍ਹਾ ਸੋਸ਼ਲ ਸਿਕਿਉਰਿਟੀ ਆਫੀਸਰ ਦੇ ਕੋਲ ਕਰਾਣਾ ਸੀ। ਔਰ ਤੁਸੀਂ ਹਲੇ ਵੀ ਅਗਰ ਕੋਈ ਵੀ ਬੱਚਾ ਇਹਨਾਂ ਵਿੱਚ ਭਾਗ ਲੈਣਾ ਚਾਹੁੰਦਾ, ਉਹ ਕਿਸੇ ਵੀ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹੈ, ਤਾਂ ਤੁਸੀਂ ਦਫ਼ਤਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਬਠਿੰਡਾ ਜਾਂ ਫਿਰ ਤੁਸੀਂ ਜਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਆਪਦੇ ਜ਼ਿਲ੍ਹੇ ਦੇ ਵਿੱਚ, ਜਾਂ ਫਿਰ ਜ਼ਿਲ੍ਹਾ ਖੇਡ ਆਫੀਸਰ ਹੈਗਾ ਜਿਹੜਾ, ਉਹਦੇ ਨਾਲ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ। ਔਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਾਡੀ ਸੁਸਾਇਟੀ ਨਾਲ ਜਾਂ ਨੀਚੇ ਦਿੱਤੇ ਗਏ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ। ਔਰ ਮੈਂ ਇਸ ਵੀਡੀਓ ਦੇ ਰਾਹੀਂ ਪੰਜਾਬ ਦੇ ਦਿਵਿਆਂਗ ਜੋ ਸਪੈਸ਼ਲ ਲੋੜਾਂ ਵਾਲੇ ਬੱਚੇ ਨੇ, ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦਾ, ਉਹਨਾਂ ਨੂੰ ਅਪੀਲ ਕਰਦਾ ਕਿ ਉਹ ਖੇਡਾਂ ਦੇ ਵਿੱਚ ਭਾਗ ਲੈਣ ਔਰ ਆਪਣੀ ਪਰਫਾਰਮੈਂਸ ਦੇਣ। ਔਰ ਇਹ ਬੜਾ ਚੰਗਾ ਰਸਤਾ ਹੈ, ਇਹਦੇ ਵਿੱਚ ਬਹੁਤ ਘੱਟ ਬੱਚੇ ਪਾਰਟਿਸਿਪੇਟ ਕਰਦੇ ਨੇ। ਔਰ ਤੁਸੀਂ ਦੇਖਿਆ ਕਿ ਪਿਛਲੇ ਪੈ- ਪੈਰਿਸ ਪੈਰਾਲੰਪਿਕ ਦੇ ਵਿੱਚ ਬੱਚੇ ਕਿੰਨਾ ਵੱਡਾ ਯੋਗਦਾਨ ਔਰ ਕਿੰਨੇ ਚੰਗੇ ਮੈਡਲ ਲੈ ਕੇ ਆਏ ਨੇ ਔਰ ਕਿੰਨਾ ਵਧੀਆ ਪਰਫਾਰਮੈਂਸ। ਔਰ ਉਦੋਂ ਬਾਅਦ ਸਰਕਾਰ ਵੀ ਆਪਦੇ ਦੁਆਰ ਖੋਲ ਦਿੰਦੀ ਹੈ, ਚਾਹੇ ਉਹਨਾਂ ਨੂੰ ਸਪੋਰਟਸ ਕੋਟੇ ਦੇ ਵਿੱਚ ਨੌਕਰੀ ਦੀ ਗੱਲ ਹੋਵੇ, ਚਾਹੇ ਉਹਨਾਂ ਨੂੰ ਉਹਨਾਂ ਦੇ ਅਚੀਵਮੈਂਟ ਦਾ ਰਿਵਾਰਡ ਹੋਵੇ, ਅਵਾਰਡ ਹੋਵੇ, ਔਰ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਦਿਵਿਆਂਗ ਬੱਚੇ, ਜਿਹੜੇ ਬੱਚੇ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਪਰਫਾਰਮ ਕਰਦੇ ਨੇ, ਉਹਨਾਂ ਨੂੰ ਬੜੀਆਂ ਚੰਗੀਆਂ ਚੀਜ਼ਾਂ ਅ, ਦੇਖਣ ਨੂੰ ਮਿਲਦੀਆਂ ਨੇ, ਉਹਨਾਂ ਦਾ ਜੀਵਨ ਕਿੰਨਾ ਬਦਲ ਜਾਂਦਾ ਹੈ। ਔਰ ਇਸੇ ਦੇ ਰਾਹੀਂ ਮੈਂ ਅਪੀਲ ਕਰਦਾ ਕਿ ਸਾਰੇ ਜਿੰਨੇ ਵੀ ਬੱਚੇ ਨੇ, ਉਹ ਸਾਰੇ ਖੇਡਾਂ ਅ, ਵਤਨ ਪੰਜਾਬ ਦੀਆਂ ਜੋ ਪੈਰਾ ਓਲੰਪਿਕ ਦਿਵਿਆਂਗ ਵਿਅਕਤੀਆਂ ਦੇ ਲਈ, ਅ, ਖਿਡਾਰੀਆਂ ਦੇ ਲਈ ਕੀਤੀਆਂ ਜਾ ਰਹੀਆਂ, ਉਹਦੇ ਚ ਵੱਧ ਤੋਂ ਵੱਧ ਪਾਰਟਿਸਿਪੇਟ ਕਰੋ। ਔਰ ਜੋ ਇਸ ਵੀਡੀਓ ਨੂੰ ਦੇਖ ਰਿਹਾ ਹੈ ਔਰ ਉਹ ਕਿਸੇ ਵੀ ਦਿਵਿਆਂਗ ਨੂੰ ਜਾਣਦਾ ਹੈ, ਉਹਨੂੰ ਲੱਗਦਾ ਹੈ ਕਿ ਉਹ ਦਿਵਿਆਂਗ ਬੱਚਾ ਸਪੋਰਟਸ ਦੇ ਵਿੱਚ ਜਾ ਸਕਦਾ ਹੈ, ਤਾਂ ਉਹਨੂੰ ਬਿਲਕੁਲ ਤੁਸੀਂ ਮੋਟੀਵੇਟ ਕਰੋ। ਔਰ ਜੇਕਰ ਕੋਈ ਵੀ ਹੋਰ ਜ਼ਿਆਦਾ ਮੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਤੁਸੀਂ ਸਾਡੇ ਚੈਨਲ YouTube ਤੇ ਜਾਂ ਫਿਰ ਤੁਸੀਂ ਦਿੱ- ਥੱਲੇ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।